ਆ ਵੀ ਅੱਜ ਕੱਲ੍ਹ ਰੇਹ ਖਿਲਾਰਨਾ ਕੀ ਔਖਾ ਹੈ ਕਹਿੰਦੇ। ਅੱਜ ਕੱਲ੍ਹ ਤਾਂ ਰੇਹ ਭਰਨਾ ਇਹਨੇ ਲੋਡਰ ਨਾਲ ਆਪ ਹੈ ਭਰਤਾ ਤੇ ਫੇਰ ਖਿਲਾਰ ਵੀ ਬੜਾ ਸੌਖਾ ਤਰੀਕੇ ਨਾਲ। ਹੁਣ ਤੁਹਾਨੂੰ ਖਿੱਲਰਦਾ ਵੀ ਦਿਖਾਵਾਂਗੇ ਕਿਵੇਂ। ਨਾਲੇ ਰੇਹ ਨੂੰ ਬਰੀਕ ਕਰ ਦਿੰਦਾ, ਵਾਹਣ ਦੇ ਵਿੱਚ ਜੋ ਮਿਕਸ ਹੋ ਜਾਂਦਾ, ਮਿਲਾ ਦਿੰਦਾ ਵਧੀਆ। ਰੂੜੀ ਦੀ ਖਾਦ ਪਾਉਣ ਦਾ ਤਰੀਕਾ ਸਭ ਤੋਂ ਵਧੀਆ। ਚੱਲ ਵੀ ਮੁੰਡਿਆ, ਚੱਕ ਦੇ ਚੱਕ ਦੇ ਕੇਰਾਂ ਫੱਟੇ। ਲੈ ਵੀ ਭਰ ਗਿਆ ਤੇ ਹੁਣ ਸਮਝ ਲਾ ਇਹਦਾ ਖਿਲਾਰਨ ਵਾਲੇ ਪੁਰਜੇ ਜੇ ਨੇ। ਆਹ ਪੁੱਤ ਸੜ ਦੇ। ਆਹ ਹੈ ਪੁਰਜਾ ਜਾ, ਬਰੀਕ ਕਰ ਦਿੰਦਾ ਵੜ ਵੜ ਕੇ ਜਮਾ। ਚੱਲ ਪਿਆ ਟਰੈਲੀ ਭਰ ਕੇ ਤੇ ਹੁਣ ਖਿਲਾਰੂਗਾ, ਦੇਖਦੇ ਆ ਖੇਤ ਚ ਪਾਉਂਦਾ ਇੱਕ ਸਮਾਨ। ਰੇਹ ਨੂੰ ਕਰਕੇ ਬਰੀਕ ਜਮਾ ਗੱਲ ਬਣਾ ਦਿੰਦਾ ਗੱਲ। ਚੱਲ ਬਈ, ਚੱਲ, ਚੱਲ, ਚੱਲ ਕੇਰਾਂ। ਲੈ ਵੀ ਮਿੱਤਰੋ, ਰੇਹ ਖਿਲਾਰਨਾ ਹੋਵੇ ਤਾਂ ਇਹਦੇ ਨਾਲ ਖਿਲਾਰੋ। ਐ ਵੀ ਕਰਦੇ ਸ਼ੁਰੂ ਫਿਰ। ਅੱਛਾ, ਕਰਨਾ ਪੈਂਦਾ ਕੁਛ। ਅੱਛਾ, ਕਿੰਨੇ ਪੈਸੇ ਲੈਣੇ ਬਾਈ, ਕਿੰਨੇ ਥਾਂ ਦੇ?
ਆਏ ਪੜੀ ਹੋਏ ਰੇਹ।
ਹਾਂ।
ਪਾਣੀ ਹੋਏ ਤੇ।
ਅੱਛਾ।
ਤਾਂ ਸਾਡੇ ਹੀ ਲੋਡਰ ਤੇ ਸਾਡੀ ਟਰਾਲੀ 600 ਰੁਪਏ ਰੇਟ ਹੈ।
2800?
600।
600, ਸੌਰੀ। ਹਾਂ, 600 ਇੱਕ ਟਰਾਲੀ ਦਾ।
ਹਾਂ, ਇੱਕ ਟਰਾਲੀ ਦੇ 600 ਤੇ ਆਹ ਲੋਡਰ ਖੜੇ ਆ, ਐ ਖਾਦ ਹੋਵੇ।
ਅੱਛਾ, ਅੱਛਾ, ਐ ਨੇੜੇ ਖਾਦ ਹੋਵੇ ਪਈ ਤੇ ਐ ਲੋਡਰ ਹੋਵੇ, 600 ਰੁਪਿਆ ਲੈਂਦੇ ਆ ਇੱਕ ਟਰਾਲੀ ਦਾ। ਠੀਕ ਹੈ, ਬਾਅਦ ਤੇਰਾ ਨੰਬਰ ਵਗੈਰਾ ਆਵਾਂਗੇ, ਉਹ ਪਾਵਾਂਗੇ ਇਹਦੇ ਤੇ। ਤੇ ਕਿਹੜਾ ਪਿੰਡ ਹੈ?
ਸਰਦਾਰਪੁਰਾ ਜੀਵਨ ਪਿੰਡ।
ਸਰਦਾਰਪੁਰਾ ਜੀਵਨ।
ਸ੍ਰੀ ਗੰਗਾਨਗਰ ਕੋਲੇ।
ਅੱਛਾ, ਅੱਛਾ। ਅੱਛਾ, ਖੋਲ੍ਹਤਾ ਡਾਲਾ ਤੇ ਹੁਣ ਕਰਦੇ ਚਾਲੂ ਫਿਰ। ਤੇ ਕਿੰਨੇ ਟਾਈਮ 'ਚ ਪਾ ਦਿੰਦਾ ਕਿੱਲੇ 'ਚ? ਵਿੱਘਾ ਹੈ, ਰਾਜਸਥਾਨ ਦੇ ਵਿੱਘੇ ਹੈ?
ਹਾਂ, ਰਾਜਸਥਾਨ ਦੇ ਵਿੱਘੇ ਹੁੰਦੇ ਆ, ਊਂ ਪਾ ਦਿੰਦੇ ਆ 12 ਮਿੰਟ, 13 ਮਿੰਟ, 15 ਮਿੰਟ ਤੇ ਵਿੱਘਾ ਪਾ ਦਿੰਦੇ।
ਅੱਛਾ, ਇੱਕ ਟਰਾਲੀ ਵਿੱਘਾ। ਹਾਂ। ਠੀਕ, ਠੀਕ। ਰੇਹ ਜ਼ਿਆਦਾਤਰ ਸੁੱਕੀ ਹੋਣੀ ਚਾਹੀਦੀ ਹੈ ਵੀ ਜਾਣੀ ਦੀ ਗਿੱਲੀ ਨਾ ਹੋਵੇ।
ਹਾਂ, ਰੇਹ ਸੁੱਕੀ ਹੋਵੇ ਜ਼ਿਆਦਾਤਰ।
ਹਾਂ, ਫੇਰ ਵਧੀਆ ਰਹਿੰਦੀ ਹੈ। ਠੀਕ ਹੈ, ਚੱਲ। ਕੇਰਾਂ ਥੋੜ੍ਹਾ ਚਿਰ ਆ ਲਾਈਂ ਨਾ। ਲੋ ਵੀ ਕਰਤਾ ਚਾਲੂ।
ਉਹ ਪਾਤਾ ਘਸਮਾਨ ਬਈ ਓਏ। ਆ ਜਾਂਦਾ ਮਿੱਤਰੋ ਘਸਮਾਨ ਪਾਈ, ਅੱਖ ਮੂੰਹ 'ਚ ਨਾ ਵੱਜੇ ਕੁਛ। ਆ ਜਾ, ਡਰ ਲੱਗਦਾ ਕਿਤੇ ਮੂੰਹ ਨਾ ਭੰਨ ਦੀਏ। ਆ ਜਾਂਦਾ ਚੂਰਾ ਕਰੀ। ਇਹ ਖਿਲਾਰਦਾ ਸਹੀ ਢੰਗ ਨਾਲ ਰੇਹ ਤਾਂ, ਜਮਾ ਜਿਵੇਂ ਤੂੜੀ ਵਾਲਾ ਥ੍ਰੈਸ਼ਰ ਹੁੰਦਾ ਨਾ, ਜਾਂਦਾ ਘਸਮਾਨ ਪਾਈ। ਐ ਜਮਾ ਇੱਕੋ ਜਿਹੀ ਖਿਲਾਰਦਾ, ਵਧੀਆ ਖਿਲਾਰਦਾ। ਕੋਈ ਛੋਟਾ ਮੋਟਾ ਡਲਾ ਡੁਲਾ ਉਹ ਵੀ ਭੰਨ ਦਿੰਦਾ ਹੈ। ਮਿੱਤਰੋ, ਜਮਾ ਇੱਕੋ ਜਿਹੀ ਖਿਲਾਰਦਾ ਸਾਰੇ ਚ, ਐ ਜਮਾ ਛਾਣਾ ਦਿੰਦਾ ਬਰੀਕ, ਜਿਵੇਂ ਆਪਾਂ ਕਿਸੇ ਰੇਹ ਦਾ, ਯੂਰੀਆ DAP ਦਾ ਛਾਣਾ ਦਿੰਦੇ ਹੁੰਦੇ ਆ। ਤੇ ਐ ਨੀ ਵੀ ਟੱਕ ਜੇ ਇੱਕ ਥਾਂ ਸਿੱਟੀ ਜਾਊਗਾ। ਇਹਦਾ ਬਹੁਤ ਹੁੰਦਾ, ਇੱਕੋ ਜਿਹੀ ਖਾਦ ਪੈਣੀ, ਫਿਰ ਮਿਕਸ ਹੋ ਜਾਣੀ। ਜਾਂਦਾ ਧੂੜਾਂ ਪੱਟੀ। ਆਇਓ ਵੀ, ਆ ਜਾਓ ਕੇਰਾਂ। 5 ਜਾਂ 6 ਮਿੰਟਾਂ ਦੇ ਵਿੱਚ ਇੱਕ ਟਰਾਲੀ ਖਾਲੀ ਕਰ ਦਿੰਦਾ, ਦੁਬਾਰੇ ਆ ਗਿਆ ਭਰਨ, ਸਿਰਫ 5-6 ਮਿੰਟਾਂ 'ਚ।